ਜਦ ਸਹਿ ਮਹਾਰਾਜ ਉਸੇ ਬਾਦਸ਼ਾਹ ਨੇ ਚਰਨਾਵੇਂ ਚ ਇੱਕ ਗ੍ਰੰਥੀ ਸਿੰਘ ਦਾ ਨਰਦ ਹੈ ਮਹਾਰਾਜ ਇਹ ਸਾਦੀ ਜੋ ਅਰਸ ਜੋਗ ਹਾਰਤ ਹੈ ਉਹ ਗਿਆਨ ਕੀਤੀ ਜਾੜੀਏ ਗੁਰੂ ਬ੍ਰੰਹ ਸਹਿ ਮਹਾਰਾਜ ਇਹ ਜੋ ਆਸਥਾਨ ਗੁਰਦਵਾਰਾ ਸਹਿਮ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੋਰਤੋ ਸ਼ਹਿਰ ਦੇ ਵਿੱਚ ਹੈ ਜਿੱਥੇ ਬਾਸ ਗ੍ਰੰਥੀ ਸਿੰਘ ਦੀ ਬਤੌਰ ਨੂੰ ਦੋ ਸਾਲ ਤੋਂ ਨਿਭਾ ਰਿਹਾ ਹੈ ਮਹਾਰਾਜ ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇ ਉਹ ਗ੍ਰੰਥ ਸਹਿ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੁੰਮ ਰਹੀਆਂ ਹਨ ਉਪਰ ਛਤ ਦੇ ਉਪਰ ਸਤਿਗੁਰੂ ਸਤਜੰਤਾਂ ਕੋਲ ਆਏ ਹਨ ਸਤਿਗੁਰੂ ਆਪ ਜੀ ਦੇ ਚਰਨਾਂ ਦੇ ਸਿਰ ਸਹਿਬਾਨ ਦੇ ਚਰਨ ਵਿੱਚ ਬੇਨਤੀ ਹੈ ਕਿ ਇਹ ਗ੍ਰੰਥ ਸਹਿ ਮਹਾਰਾਜ ਦੀ ਥੋਰ ਜੰਦਲੀ ਹੈ ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇਕ ਸਤਪੁਰੂ ਸਾਹਿਬ ਉਹ ਦੀਵੀਆਂ ਸੰਗਤਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਨੂੰ ਘਰ ਦੇ ਪ੍ਰਧਾਨ ਹਨ ਸਤਪੁਰੂ ਸਾਹਿਬ ਆਰਤੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਤੱਕ ਪੱਤੀ ਪਾਵਾਂਗਾ ਤੇ ਅੱਜੋ ਜਵਾਬ ਆਇਆ ਸੀ ਸਤਪਨਾ ਸਿੰਘ ਵਰੋਂ ਮੈਂ ਕਈ ਅਕਾਲ ਤਖਤ ਦੇਖੇ ਹਨ ਕੇ ਮਹਾਰਾਜ ਤੇਰੇ ਅਕਾਲ ਤਖਤ ਤੱਕ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਪਨਾ ਸਿੰਘ ਪ੍ਰਧਾਨਾ ਸੋਣੀ ਨੇ ਅਕਾਲ ਤਖਤ ਨੂੰ ਚੈਲੰਜ ਕੀਤਾ ਹੈ ਤੇਰੇ ਅੰਦਰ ਹੀ ਸੇਵਾ ਨਾਲ ਗੁਰੂਆਂ ਗੜੀਆਂ ਹਨ ਤੇਰੇ ਸੇਵ ਨੂੰ ਸੌਂਕੀ ਤੋਂ ਨਾ ਜੀ ਧੰਕੀ ਦਿੱਤੀ ਏ ਪਾਤਸ਼ਾਹਾਂ ਤੇ ਉਹਨਾਂ ਦੀ ਤੁਹਾਨੂੰ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗਾਉਣ ਦੀ ਧੰਕੀ ਦਿੱਤੀ ਗਈ ਏ ਕਿ ਅਸੀਂ ਗੁਰਮੁਖੀ ਸਿੰਘ ਦੀ ਪੱਗਾਉਣ ਲਈਏ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਇਹ ਮੇਰੀ ਪੱਗ ਨਹੀਂ ਏ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਦੁੱਧ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸੰਦ ਵਿਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪੁਰੀ ਨਹੀਂ ਕੀਤੇ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ ਕੁਰਤਰਦਾ ਸਮਾਨ ਆਪਣੀਆਂ ਟਕਣਾ ਦੇ ਨਾਲ ਜੋ ਕੇੇ ਦੋਸ਼ ਹੈ ਗੁਰੂ ਜਨ ਸਹਿਬ ਮਹਾਰਾਜ ਕੇੜੇ ਵੀਰ ਦਾ ਫਰਜ਼ ਕਰ ਰਹੇ ਹੁਕਰ ਸੋਸ਼ਲ ਮੀਡੀਆ ਹੀ ਨੇ ਅਰਦਾਸ ਕਰਦਾ ਮੈਂ ਕਿ ਤੇ ਅਰਜ ਦੀ ਵੀਡੀਓ ਅੱਜ ਦੀ ਵੀ ਅਰਦਾਸ ਸੰਗੂ ਸਿੰਘ ਸਹਿਬਾਨ ਗਿਆਨੀ ਨਗਰ ਯੂਸੇ ਤੱਕ ਪਹੁੰਚਦੀ ਹੋਵੇ ਤੇ ਮਨੁੱਖ ਇਨਸਾਫ ਦਿੱਤਾ ਜਾਵੇ ਸਤਿਗੁਰੂ ਜੀ ਗੁਰੂ ਜਨ ਸਹਿਬ ਮਹਾਰਾਜ ਹਾਂਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਉਹ ਇੱਕ ਵੀਡੀਓ ਜਿਹੜੀ ਗਰੰਤੀ ਸਿੰਘ ਦੀ ਪੁਰਤਕਾਲ ਦੀ ਜਿਹੜੀ ਵਾਇਰਲ ਹੋਈ ਹੈ ਜਿੱਥੇ ਗਰੰਤੀ ਸਿੰਘ ਨੇ ਅਰਦਾਸ ਕਰਕੇ ਜੋ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਨਾਲ ਤੇ ਵਿਵਾਦ ਵੀ ਜਿਹੜੀ ਹੋ ਰਹੀ ਸੀ ਕਿਉਂਕਿ ਉੱਪਰ ਬਿਲਡਿੰਗ ਦੇ ਉੱਪਰ ਲੋਕ ਰਹਿੰਦੇ ਨੇ ਉੱਥੇ ਦਾ ਪ੍ਰਧਾਨ ਜਿਹੜਾ ਗਲਤ ਕੰਮ ਕਰਦਾ ਹੈ ਜਾਂ ਗੁਰੂ ਘਰ ਦੀ ਜੋ ਵੀ ਗੱਲਾਂ ਵੱਤਾਂ ਨੇ ਉਹਨੇ ਇੱਕ ਅਰਦਾਸ ਦੇ ਰਾਹੀਂ ਪਿਆਰਿਓ ਕਹੀਆਂ ਸਨ ਸੋ ਉਹ ਵੀਡੀਓ ਜਿਹੜੀ ਹੈ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ ਤੋ ਕੀ ਸਾਰੀ ਗੱਲਬਾਤ ਹੋਈ ਹੈ ਵੀਰ ਦਵਿੰਦਰ ਸਿੰਘ ਫਰਾਂਸ ਤੋਂ ਉਹਨੇ ਉਹ ਕੱਲੀ ਕੱਲੀ ਗੱਲ ਜਿਹੜੀ ਖੁੱਲ ਕੇ ਦੱਸੀ ਹੈ ਤੁਸੀਂ ਵੀਡੀਓ ਵੇਖੋ ਨਾਲ ਵੀਡੀਓ ਚੱਲਦੀ ਹੈ ਥੱਲੇ ਗੁਰੂ ਘਰ ਦਿਖਾਇਆ ਹੈ ਇਹ ਜੋ ਗੱਲਾਂ ਬਾਤਾਂ ਉੱਥੇ ਦੀਆਂ ਪ੍ਰਧਾਨਤੀਆਂ ਜਾਂ ਗਰੰਥੀ ਸਿੰਘ ਬਾਰੇ ਜਾਂ ਵਾਇਰਲ ਹੋ ਰਹੀਆਂ ਨੇ ਜਾਂ ਕਿਹਦੇ ਵਿੱਚ ਕਮੀ ਹੈ ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇਸ ਵੀਡੀਓ 'ਚ ਦੱਸੀਆਂ ਨੇ ਦੇਖੋ